ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਸਰਕਾਰੀ ਕਾਲਜਾਂ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਕੱਚੇ ਪ੍ਰੋਫੈਸਰਾਂ ਨੂੰ ਹਟਾ ਕੇ ਨਵੀਂ ਭਰਤੀ ਕਰਨ ਦੀ ਪੰਜਾਬ ਸਰਕਾਰ ਤਿਆਰੀ ਕਰ ਰਹੀ ਹੈ, ਜਿਸ ਦੇ ਰੋਸ ਵਜੋਂ ਪੰਜਾਬ ਭਰ ਵਿੱਚ ਕੱਚੇ ਪ੍ਰੋਫੈਸਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੰਗਰੂਰ ਵਿੱਚ ਵੀ ਰਣਵੀਰ ਕਾਲਜ ਦੇ ਬਾਹਰ ਕੱਚੇ ਪ੍ਰੋਫੈਸਰਾਂ ਵੱਲੋਂ ਪ੍ਰਦਰਸ਼ਨ ਕਰਕੇ ਸਰਕਾਰ ਤੋਂ ਉਹਨਾਂ ਨੂੰ ਪੱਕੇ ਕਰਨ ਦੀ ਮੰਗ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਹ ਸਰਕਾਰੀ ਕਾਲਜਾਂ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੱਚੇ ਤੌਰ ਤੇ ਪੜ੍ਹਾ ਰਹੇ ਹਨ, ਪਰ ਹੁਣ ਸਰਕਾਰ ਨਵੀਂ ਭਰਤੀ ਕਰ ਰਹੀ ਹੈ, ਜਿਸ ਦੇ ਚੱਲਦੇ ਉਹ ਬੇਰੁਜ਼ਗਾਰ ਹੋ ਜਾਣਗੇ।
ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਹੈਗੀਆਂ, ਉਹਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹਾਂ ਅਸੀਂ। ਗੈਸਟ ਫੈਕਲਟੀ ਸਮੂਹ ਯੂਨੀਅਨ ਜਿਹੜਾ ਹੈਗਾ, ਸਾਡਾ ਸਾਂਝਾ ਪੰਜਾਬ ਫਰੰਟ ਇੱਥੇ ਖੜਾ ਹੈਗਾ। ਮੈਂ ਤੁਹਾਨੂੰ ਇੱਕ ਜ਼ਿਕਰ ਕਰਨ ਜਾ ਰਿਹਾ ਕਿ ਮੈਂ ਪੰਜਾਬ ਦਾ ਸਭ ਤੋਂ ਪੁਰਾਣਾ ਗੈਸਟ ਫੈਕਲਟੀ ਲੈਕਚਰਰ ਹਾਂ, ਜਿਹੜਾ 2002, ਅੱਜ 2024 ਆ ਗਿਆ, ਪਿਛਲੇ 22 ਸਾਲ ਤੋਂ ਮੈਂ ਕੰਮ ਕਰਦਾ ਆ ਰਿਹਾ। ਅੱਜ ਸਾਨੂੰ ਸਰਕਾਰ ਨੇ ਪੱਕਾ ਤਾਂ ਕੀ ਕਰਨਾ ਸੀਗਾ, ਸਾਡੀ ਨੌਕਰੀ ਤੇ ਤਲਵਾਰ ਖੜੀ ਕਰਤੀ, ਇਹ ਕਹਿ ਕੇ ਕਿ ਇਹ ਅਸੀਂ ਲੋਕ ਖਾਲੀ ਪੋਸਟਾਂ 'ਤੇ ਕੰਮ ਕਰ ਰਹੇ ਹਾਂ। ਇੱਕ ਪਿੱਛੇ 1158 ਦਾ ਫੈਸਲਾ ਆਇਆ ਮਾਨਯੋਗ ਹਾਈ ਕੋਰਟ ਦਾ, ਸਾਨੂੰ ਉਸ ਫੈਸਲੇ 'ਤੇ ਕੋਈ ਕਿੰਤੂ ਪਰੰਤੂ ਨਹੀਂ ਹੈ, ਅਸੀਂ ਸਿਰ ਝੁਕਾ ਕੇ ਇਸ ਫੈਸਲੇ ਨੂੰ ਮਨਜ਼ੂਰ ਕਰਦੇ ਹਾਂ। ਪਰ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਚਾਹੀਦਾ ਸੀਗਾ, ਉਹ ਸਾਡੀਆਂ ਨੌਕਰੀਆਂ ਨੂੰ ਪੱਕਾ ਕਰਦੇ, ਸਾਡੇ ਵੱਲ ਖਿਆਲ ਕਰਦੇ। ਪਰ ਸਰਕਾਰ ਨੇ ਰਾਤ ਨੂੰ ਬੁਲਾ ਕੇ 2-2 ਵਜੇ ਬੰਦੇ ਰਿਲੀਵ ਕਰਾਉਣ ਦੀ ਕੋਸ਼ਿਸ਼ ਕੀਤੀ, ਬਾਕੀ ਬੰਦੇ ਜੁਆਇਨ ਕੀਤੇ। ਅੱਜ ਤੱਕ ਪੰਜਾਬ ਦੇ ਕਿਸੇ ਵੀ ਇਤਿਹਾਸ ਦੇ ਅੰਦਰ, ਭਾਵੇਂ ਕੋਈ ਪੀਸੀਐਸ ਦਾ ਐਗਜ਼ਾਮ ਸੀਗਾ, ਭਾਵੇਂ ਕੋਈ ਆਈਏਐਸ ਬਣਦਾ ਹੈਗਾ, ਰਾਤ ਦੇ 12 ਵਜੇ, ਰਾਤ ਦੇ 2 ਵਜੇ ਕੋਈ ਜੁਆਇਨਿੰਗ ਨਹੀਂ ਹੁੰਦੀ। ਅਗਰ ਸਰਕਾਰ ਪਾਕ ਸਾਫ ਸੀਗੀ, ਉਸਨੇ ਐਸਾ ਮਾੜਾ ਕੰਮ ਕਿਉਂ ਕੀਤਾ? ਤਾਂ ਜਿਹੜੀ ਇਹ ਝੂਠੇ ਦੀ ਸਰਕਾਰ ਹੈਗੀ, ਜਿਸ ਨੂੰ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਨੇ ਕਿ ਜਦੋਂ ਪੰਜਾਬ ਸਰਕਾਰ, ਆਪ ਪਾਰਟੀ ਪੰਜਾਬ 'ਚ ਸੱਤਾ 'ਚ ਆਏਗੀ, ਮੈਂ ਕੱਚਾ ਸ਼ਬਦ ਇੱਥੋਂ ਖਤਮ ਕਰ ਦੂੰਗਾ। ਇਹ ਕੱਚਾ ਸ਼ਬਦ ਖਤਮ ਨਹੀਂ ਕਰ ਰਹੇ ਤਾਂ ਕੱਚੇ ਨੂੰ ਖਤਮ ਕਰਨ ਨੂੰ ਤੁਲੀ ਫਿਰਦੀ ਹੈਗੀ। ਸੋ ਜੋ ਸਾਡਾ ਸੰਘਰਸ਼ ਹੈਗਾ, ਅੱਜ ਅਸੀਂ ਸਾਰੇ ਪੰਜਾਬ ਦੇ ਕਾਲਜਾਂ ਦੇ ਵਿੱਚ ਸਰਕਾਰ ਦੇ ਨੀਤੀਆਂ ਦੇ ਖਿਲਾਫ ਧਰਨੇ ਮਾਰੇ ਹੈਗੇ। ਸਾਡੀ ਇਹੀ ਮੰਗ ਹੈ, ਸਾਨੂੰ 1158 ਦਾ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜੋ ਪੰਜਾਬ ਦੇ ਅੰਦਰ ਔਖੇ ਸਮੇਂ ਵਿੱਚ ਜੇਕਰ ਸਿੱਖਿਆ ਨੂੰ ਕਿਸੇ ਨੇ ਸਾਂਭਿਆ ਤਾਂ ਉਹ ਗੈਸਟ ਫੈਕਲਟੀ ਸੀਗੀ। ਤਾਂ ਸਾਡੇ ਹਿੱਤਾਂ ਦਾ ਖਿਆਲ ਕੀਤਾ ਜਾਵੇ, ਸਾਨੂੰ ਵੀ ਬਾਬਰਾ ਮੰਦਾ ਜੋ ਹੈਗਾ ਮਾਨ ਸਰਕਾਰ।
ਕਰ ਰਹੇ ਹੋ, ਕਿੰਨੀ ਦੇਰ ਚੱਲੂਗਾ ਇਹ?
ਜਿੰਨਾ ਸਮਾਂ ਅੱਜ ਤਾਂ ਦੇਖੋ ਅਸੀਂ ਇੱਕ ਸੰਕੇਤਕ ਧਰਨਾ ਮਾਰਿਆ ਸੀਗਾ। ਸਾਡਾ ਕੰਮ ਸੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣਾ। ਸਾਡੇ ਮਾਨ ਸਤਿਕਾਰ ਪੁਲਿਸ ਪ੍ਰਸ਼ਾਸਨ ਇੱਥੇ ਆਏਗਾ, ਸਾਡੇ ਮੈਡਮ ਸਾਹਿਬ ਇੱਥੇ ਆਏ ਨੇਗੇ। ਇਹ ਸਾਡੀ ਆਵਾਜ਼ ਬਣ ਕੇ ਸਰਕਾਰ ਦੇ ਕੰਨਾਂ ਤੱਕ ਪਹੁੰਚੇਗੀ ਔਰ ਸਾਨੂੰ ਉਮੀਦ ਹੈ ਕਿ ਸਰਕਾਰ ਸਾਡੀਆਂ ਇਹ ਮੰਗਾਂ ਨੂੰ ਛੇਤੀ ਪ੍ਰਵਾਨ ਕਰੇਗੀ, ਇਸ ਤੇ ਗੌਰ ਕਰੇਗੀ। ਅਗਰ ਸਰਕਾਰ ਨਹੀਂ ਕਰਦੀ, ਅਸੀਂ ਆਪਣੀ ਰੂਪ ਰੇਖਾ ਅਸੀਂ ਨੀਅਰ ਅਬਾਊਟ 900।
ਨੇ ਪੂਰੇ ਪੰਜਾਬ?
ਹਾਂਜੀ।
ਠੀਕ।
ਹਾਂਜੀ, ਮੇਰਾ ਨਾਮ ਡਾਕਟਰ ਗੁਲਸ਼ਨਦੀਪ ਹੈ। ਮੈਂ ਸਰਕਾਰੀ ਰਣਬੀਰ ਕਾਲਜ ਦੇ ਵਿੱਚ ਰਾਜਨੀਤੀ ਸ਼ਾਸਤਰ ਦੇ ਵਿਭਾਗ ਦੇ ਵਿੱਚ ਕੰਮ ਕਰ ਰਹੀ ਹਾਂ।
ਮੈਡਮ, ਅੱਜ ਰੋਡ ਜਾਮ ਕੀਤਾ ਹੈ, ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਹੈ, ਕੀ ਮੰਗਾਂ?
ਰੋਡ ਜਾਮ ਤੋਂ ਬਿਨਾਂ ਜੀ ਕੋਈ ਗੱਲ ਨਹੀਂ ਸੁਣਦਾ। ਜੇ ਇੱਕ ਜਗ੍ਹਾ ਦੇ ਉੱਤੇ ਬੈਠ ਕੇ ਬੜੇ ਸ਼ਾਂਤਮਈ ਢੰਗ ਨਾਲ ਆਪਣੀ ਗੱਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਪਰਵਾਹ ਨਹੀਂ ਕੀਤੀ ਜਾਂਦੀ ਹੈਗੀ, ਕਿਉਂਕਿ ਦੇਖੋ, ਇੰਨੇ ਸਾਲ ਹੋ ਗਏ ਸਾਨੂੰ। ਮੈਂ 2007 ਦੇ ਵਿੱਚ ਜੁਆਇਨ ਕੀਤਾ ਹੈ, ਸਰ ਨੇ ਤੁਹਾਨੂੰ ਦੱਸਿਆ ਵੀ ਉਹਨਾਂ ਨੇ 2002 ਦੇ ਵਿੱਚ ਜੁਆਇਨ ਕੀਤਾ ਹੈਗਾ। ਉਸ ਟਾਈਮ ਜਦੋਂ 4500 ਰੁਪਇਆ ਕੇਵਲ ਇੱਕ ਗੈਸਟ ਫੈਕਲਟੀ ਲੈਕਚਰਰ ਨੂੰ ਸਿਰਫ 6 ਮਹੀਨੇ ਲਈ ਦਿੱਤਾ ਜਾਂਦਾ ਸੀ। ਉਸ ਟਾਈਮ ਉਹ ਬਹੁਤ ਲੋਕ ਆਏ, ਪਰ ਉਹ ਇਸ ਕਾਲਜਾਂ ਦੀ ਹਾਲਾਤ ਦੇਖ ਕੇ ਕਾਲਜਾਂ ਨੂੰ ਛੱਡ ਕੇ ਚਲੇ ਗਏ। ਰੁਕੇ ਕੌਣ? ਜਿਨ੍ਹਾਂ ਨੂੰ ਪਤਾ ਸੀ ਕਿ ਵਿਦਿਆਰਥੀਆਂ ਦਾ ਭਵਿੱਖ ਬਿਲਕੁਲ ਖਤਮ ਹੋ ਜਾਏਗਾ। 2008 ਵਿੱਚ PPSC ਤੋਂ ਪੋਸਟਾਂ ਕੱਢੀਆਂ, ਅਸੀਂ ਉਹਦੇ ਵਿੱਚ ਅਪਲਾਈ ਕੀਤਾ, ਸਾਡਾ ਟੌਪ ਮੋਸਟ ਦੇ ਉੱਤੇ ਨੰਬਰ ਸੀਗਾ, ਉਹ ਵੀ ਖਤਮ ਕਰਤੇ ਆ, ਕਿਉਂਕਿ ਇਹਨਾਂ ਨੂੰ ਇੰਨੇ ਸਾਲਾਂ 'ਚ ਇਹੀ ਨਹੀਂ ਪਤਾ ਲੱਗਿਆ ਵੀ ਰਵੀ ਸਿੱਧੂ ਦੀ ਸਟੇ ਲੱਗੀ ਹੋਈ ਹੈ ਜਾਂ ਨਹੀਂ ਲੱਗੀ ਹੋਈ ਹੈਗੀ। ਉਸ ਤੋਂ ਬਾਅਦ ਜਿਹੜੀਆਂ 2021 ਦੇ ਵਿੱਚ ਇਹਨਾਂ ਨੇ ਭਰਤੀਆਂ ਖੋਲੀਆਂ, ਉਹਦੇ ਵਿੱਚ ਨੇ UGC ਦੇ ਤੇ PPSC ਦੇ ਸਾਰੇ ਨੋਰਮਸ ਨੂੰ ਖਤਮ ਕਰਤਾ। PPSC ਕਹਿੰਦੀ ਹੈ ਰਿਸਰਚ ਪੇਪਰ ਹੋਣਾ ਚਾਹੀਦਾ ਹੈ, PhD ਹੋਣੀ ਚਾਹੀਦੀ ਹੈ, ਉਹਦੇ ਮਾਰਕਸ ਲੱਗਦੇ ਨੇ, ਉਹਦੇ ਮਾਰਕਸ ਨੂੰ ਕਨਸਟੀਟਿਊਟ ਕਰਕੇ ਅਸੀਂ ਜਿਹੜਾ ਹੈਗਾ ਇੱਕ ਵਿਅਕਤੀ ਨੂੰ ਜੌਬ ਦੇ ਵਿੱਚ ਲੈ ਕੇ ਆਉਂਦੇ ਹਾਂ। ਚਲੋ ਕੋਈ ਗੱਲ ਨਹੀਂ, ਜੋ ਲੋਕ ਉਸ ਟਾਈਮ ਬੱਚੇ ਨਵੇਂ ਨਵੇਂ ਯੂਨੀਵਰਸਿਟੀ ਚੋਂ ਪੜ੍ਹ ਕੇ ਆਏ ਸੀਗੇ, ਉਹਨਾਂ ਨੂੰ ਜਿਹੜਾ ਆਬਜੈਕਟਿਵ ਪੇਪਰ ਸੀਗਾ ਉਹ ਉਹਨਾਂ ਨੇ ਕਰ ਲਿਆ, ਉਹਨਾਂ ਨੂੰ ਨੌਕਰੀ ਤੇ ਲੈ ਕੇ ਆਉਣਾ ਸੀ, ਉਹਨਾਂ ਦਾ ਅਧਿਕਾਰ ਹੈ, ਕੋਈ ਗੱਲ ਨਹੀਂ। ਪਰ ਇਹ ਇੰਨੇ ਸਾਲ ਤੋਂ ਸਾਨੂੰ ਕਹਿੰਦੇ ਰਹੇ ਕਿ ਅਸੀਂ ਤੁਹਾਡੇ ਲਈ ਇੱਕ ਪਾਲਿਸੀ ਕ੍ਰੀਏਟ ਕੀਤੀ ਹੋਈ ਹੈ, ਤੁਸੀਂ ਇਹਨਾਂ ਨੂੰ ਆ ਲੈਣ ਦਿਓ, ਇਹਨਾਂ ਨੂੰ ਜੁਆਇਨ ਕਰ ਲੈਣ ਦਿਓ, ਅਸੀਂ ਪਾਲਿਸੀ ਕ੍ਰੀਏਟ ਕੀਤੀ ਹੈ। ਇੱਕ ਚਿੱਠੀ ਭੇਜੀ ਇਹਨਾਂ ਨੇ ਰਾਤ ਨੂੰ। ਮੈਂ ਖੁਦ ਇਸ ਗੇਟ ਦੇ ਕੋਲ, ਮੇਰੇ ਕੋਲ ਵੀਡੀਓ ਹੈ, ਜੇ ਕਿਸੇ ਨੂੰ ਚਾਹੀਦੀ ਹੋਈ ਮੈਂ ਦਊਂਗੀ। ਮੈਂ 3:15 ਤੇ ਇਸ ਗੇਟ ਦੇ ਉੱਤੇ ਇੱਕ ਵੀਡੀਓ ਬਣਾਈ ਕਿ ਰਾਤ ਦਾ ਵਕਤ ਹੋ ਚੁੱਕਿਆ ਹੈ, ਜੋ ਜੁਆਇਨ ਕਰਨ ਆਏ ਸੀ ਉਹ ਅਜੇ ਤੱਕ ਜੁਆਇਨ ਨਹੀਂ ਕਰੇ ਹੈਗੇ। ਮੈਂ ਇੱਥੇ ਖੜੀ ਹਾਂ, ਉਹ ਉੱਥੇ ਖੜੇ ਸੀ। ਮੈਂ ਸਿਰਫ ਦੇਖਣਾ ਚਾਹੁੰਦੀ ਸੀ ਕਿ ਇਹਨਾਂ ਦੀ ਜੁਆਇਨਿੰਗ ਦਾ ਕੀ ਤਰੀਕਾ ਹੈ। ਮੈਡੀਕਲ ਪਤਾ ਨਹੀਂ ਕਿਹੜਾ ਅੱਧੀ ਰਾਤ ਨੂੰ ਹੋਇਆ, ਪੁਲਿਸ ਵੈਰੀਫਿਕੇਸ਼ਨ ਅੱਧੀ ਰਾਤ ਨੂੰ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਹੋਈ, ਪਰ 3:14 ਤੱਕ ਉਹਨਾਂ ਨੇ ਜੁਆਇਨ ਨਹੀਂ ਕੀਤਾ। ਫਿਰ ਉਹ ਚਲੇ ਗਏ, ਅਸੀਂ ਚਲੇ ਗਏ। ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਇਸ ਕਾਲਜ ਦੇ ਵਿੱਚ 4:30 ਵਜੇ ਜੁਆਇਨ ਕੀਤਾ। ਕੀ ਪ੍ਰੋਬਲਮ ਸੀ? ਜੇ ਤੁਸੀਂ ਜਾਇਜ਼ ਸੀ, ਜੇ ਤੁਹਾਡੀ ਭਰਤੀ ਜਾਇਜ਼ ਸੀ, ਤੁਸੀਂ ਅੱਧੀ ਰਾਤ ਨੂੰ ਕਿਉਂ ਜੁਆਇਨ ਕੀਤਾ? ਓਕੇ, ਅਸੀਂ ਇਹ ਵੀ ਮੰਨਦੀ ਵੀ ਸਰਕਾਰ ਦੀ ਕੋਈ ਮਜਬੂਰੀ ਹੋਣੀ ਹੈ। ਸਰਕਾਰ ਨੂੰ ਇਹ ਸਾਰਾ ਪਲਾਨ ਕਰਨ ਲਈ ਟਾਈਮ ਹੈ, ਗੈਸਟ ਫੈਕਲਟੀ ਲਈ ਇੱਕ ਪਾਲਿਸੀ ਬਣਾਉਣ ਲਈ ਟਾਈਮ ਨਹੀਂ ਹੈਗਾ। ਉਹ ਇੱਕ ਪਾਲਿਸੀ ਕ੍ਰੀਏਟ ਕਰਨ ਕਿ ਜੋ ਇੰਨੇ ਸਾਲਾਂ ਤੋਂ ਲੋਕ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਚਾਹੇ ਉਹ ਡਾਈਂਗ ਕੈਡਰ ਬਣਾਉਣ, ਚਾਹੇ ਉਹਦੇ ਪੈਰਲਲ ਕੋਈ ਹੋਰ ਪਾਲਿਸੀ ਬਣਾਉਣ, ਪਰ ਇਹਨਾਂ ਨੂੰ 58 ਦੀ ਏਜ ਤੱਕ ਇਸ ਜੌਬ ਦੇ ਵਿੱਚ ਸਿਕਿਉਰ ਕਰਨ, ਰਿਸਪੈਕਟੇਬਲ ਪੇ ਦੇਣ ਔਰ ਰਿਸਪੈਕਟ ਜਿਹੜੀ ਹੈਗੀ ਹੈ ਸਾਡੀ ਇੰਨੀ ਸੀਨੀਅਰਿਟੀ ਇੰਨੇ ਇੰਨੇ ਸਾਲਾਂ ਦੀ, ਉਹ ਸਾਨੂੰ ਇਸ ਕਾਲਜ ਦੇ ਵਿੱਚ ਦਿੱਤੀ ਜਾਵੇ। ਨਹੀਂ ਅੱਜ ਇਹ ਹੈ, ਕੱਲ ਕੁਝ ਹੋਰ ਹੋਏਗਾ, ਪਰਸੋਂ ਕੁਝ ਹੋਰ ਹੋਏਗਾ। ਅਸੀਂ ਇਸ ਸਰਕਾਰ ਦੀ ਭੰਡੀ ਪਿੰਡਾਂ 'ਚ ਵੀ ਜਾ ਕੇ ਕਰਾਂਗੇ, ਪੰਚਾਇਤਾਂ ਦੇ ਵਿੱਚ, ਤੇ ਜਿੱਥੇ ਜਿੱਥੇ ਇਲੈਕਸ਼ਨ ਹੋਊਗੀ ਉੱਥੇ ਵੀ ਜਾ ਕੇ ਕਰਾਂਗੇ।
ਹੁਣ ਜਿਹੜਾ ਅੱਜ ਰੋਡ ਜਾਮ ਕੀਤਾ, ਇਹ ਕਦੋਂ ਤੱਕ ਜਾਮ ਰਹੇਗਾ?
ਨਹੀਂ, ਇਹ ਅਸੀਂ ਸਿਰਫ ਬੱਚਿਆਂ ਨੂੰ ਆਪਣੀ ਪ੍ਰੋਬਲਮਸ ਦੱਸਣੀਆਂ ਸੀ, ਕਿਉਂਕਿ ਅੰਦਰ ਨਹੀਂ ਦੱਸੀਆਂ ਜਾ ਸਕਦੀਆਂ ਹੁੰਦੀਆਂ। ਅਸੀਂ ਉਹਨਾਂ ਨੂੰ ਰਾਇ ਸੀ, ਇਹ ਸਾਡਾ ਇੱਕ ਲਿਮਿਟਿਡ ਟਾਈਮ ਤੱਕ ਹੈ। ਇਸ ਤੋਂ ਬਾਅਦ ਜਿਹੜਾ ਹੈ ਅਸੀਂ ਆਪਣੇ ਨੁਮਾਇੰਦਿਆਂ ਨੂੰ, ਜਿਨ੍ਹਾਂ ਨੂੰ ਅਸੀਂ ਵੋਟ ਪਾਈ ਹੈ, ਉਹਨਾਂ ਨੂੰ ਜਾ ਕੇ ਆਪਣਾ ਮੰਗ ਪੱਤਰ ਦੇਵਾਂਗੇ। ਇੱਕੋ ਇੱਕ ਡਿਮਾਂਡ ਹੈ, we want to meet the CM. It should not be that difficult. ਇੰਨਾ ਮੁਸ਼ਕਿਲ ਵਾਲੀ ਕਿਹੜੀ ਗੱਲ ਹੈ? ਇੱਥੋਂ ਹੀ ਚੁਣੇ ਗਏ ਨੇ, ਸੰਗਰੂਰ ਦੇ ਹੀ ਨੇ। ਅਸੀਂ ਵੀ ਉਹਨਾਂ ਨੂੰ ਜਦੋਂ ਪਹਿਲਾਂ ਉਰੇ ਨਹੀਂ ਉਹ ਬਣੇ ਸੀਗੇ ਕੁਝ, ਜਾ ਜਾ ਕੇ ਅਸੀਂ ਉਹਨਾਂ ਨੂੰ ਕੋਠੀ ਵਿੱਚ ਇੰਨੀ ਵਾਰ ਮਿਲੇ। ਇੰਨੇ ਬੈਰੀਕੇਡਸ ਕਿਉਂ ਤਿਆਰ ਕਰ ਦਿੰਦੀ ਹੈ ਪ੍ਰੋਟੈਕਸ਼ਨ? ਇੰਨੀ ਪ੍ਰੋਟੈਕਸ਼ਨ ਕਿਉਂ ਦਿੰਦੇ ਨੇ ਵੀ ਸਾਨੂੰ ਉਹਨਾਂ ਨੂੰ ਮਿਲਣਾ ਮੁਸ਼ਕਿਲ ਹੈ? We want to meet the CM, ਕਿਉਂਕਿ ਸਾਨੂੰ ਇਹ ਲੱਗਦਾ ਹੈ ਵੀ ਜਦੋਂ ਸਾਡੀ ਗੱਲ ਸੁਣਨਗੇ, ਸਮਝਣਗੇ, ਤਾਂ ਉਹ ਸਾਡਾ ਹੱਲ ਕਰਕੇ ਦੇਣਗੇ।
ਸਟੂਡੈਂਟ ਵੀ ਤੁਹਾਡੇ ਨਾਲ ਪ੍ਰੋਟੈਸਟ ਦੇ ਵਿੱਚ ਨਾ ਆਏ?
ਅਸੀਂ ਅੱਜ ਸਟੂਡੈਂਟਸ ਨੂੰ ਅਸੀਂ ਸ਼ਾਮਿਲ ਕੀਤਾ, ਅੱਗੇ ਲੋੜ ਪਊਗੀ ਅਸੀਂ ਇਹਨਾਂ ਨੂੰ ਸ਼ਾਮਿਲ ਕਰਾਂਗੇ। ਇਹਨਾਂ ਨਾਲ ਅਸੀਂ ਹਾਰਟ ਐਂਡ ਸੋਲ ਨਾਲ ਕੰਮ ਕੀਤਾ ਹੋਇਆ ਹੈ। ਸਾਨੂੰ ਇਹਨਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਹੈ, ਸਾਡੇ ਨਾਲ ਲੱਗਣਗੇ। ਇਹਨਾਂ ਨੂੰ ਸਾਡੀਆਂ ਪ੍ਰੋਬਲਮਸ ਬਹੁਤ ਚੰਗੀ ਤਰ੍ਹਾਂ ਪਤਾ।
ਕਾਰਨ ਇਹਦਾ ਇਹ ਹੈ ਜੀ, ਕਿਉਂਕਿ ਜਿਹੜੇ ਗੌਰਮੈਂਟ ਕਾਲਜ ਨੇ ਪੰਜਾਬ 'ਚ, 64 ਗੌਰਮੈਂਟ ਕਾਲਜ ਨੇ ਇਹਨਾਂ ਪੰਜਾਬ ਦੇ ਵਿੱਚ ਇਸ ਵੇਲੇ, ਪੰਜਾਬ ਦੇ ਵਿੱਚ ਇਹਨਾਂ 64 ਗੌਰਮੈਂਟ ਕਾਲਜਾਂ ਦੇ ਵਿੱਚ 2002 ਤੇ 2003 ਤੋਂ ਲੈ ਕੇ ਲਗਾਤਾਰ ਗੈਸਟ ਫੈਕਲਟੀ ਅਧਿਆਪਕ ਲਗਾਤਾਰ ਇੱਥੇ ਪੜ੍ਹਾ ਰਹੇ ਹੈ। ਇਹ ਉਹ ਅਧਿਆਪਕ ਹੈ ਜਿਨ੍ਹਾਂ ਨੇ ਮਾੜੇ ਸਮਿਆਂ ਦੇ ਵਿੱਚ ਘੱਟ ਤਨਖਾਹਾਂ ਦੇ ਉੱਤੇ ਪਰਿਵਾਰਕ ਸਮੱਸਿਆਵਾਂ ਦੇ ਬਾਵਜੂਦ ਮਤਲਬ ਜਿਹੜਾ ਇਹਨਾਂ ਕਾਲਜਾਂ ਨੂੰ ਚਲਾਇਆ, ਇਹਨਾਂ ਕਾਲਜਾਂ ਨੂੰ ਜਿਉਂਦੇ ਰੱਖਿਆ। ਅੱਜ ਕੀ ਹੋਇਆ ਆ, ਚੰਨੀ ਦੀ ਸਰਕਾਰ ਵੇਲੇ 2021 ਦੇ ਵਿੱਚ 1158 ਦੀ ਇੱਕ ਭਰਤੀ ਆਈ, ਮਤਲਬ ਪ੍ਰੋਫੈਸਰਾਂ ਦੇ ਸਹਾਇਕ ਲਾਇਬ੍ਰੇਰੀਅਨਾਂ ਦੀ ਭਰਤੀ ਆਈ। ਉਹਦੇ ਵਿੱਚ ਕੀ ਹੋਇਆ ਕਿ ਸਰਕਾਰ ਨਵੀਂ ਭਰਤੀ ਕਰਨਾ ਚਾਹੁੰਦੀ ਹੈ। ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੈਗੀ ਨਵੀਂ ਭਰਤੀ ਤੋਂ। ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਹੈ ਕਿ ਜਿਨ੍ਹਾਂ ਨੇ ਪਹਿਲਾਂ ਤੋਂ ਕਾਲਜਾਂ ਨੂੰ ਸੰਵਾਰਿਆ, ਤਰਾਸ਼ਿਆ, ਇੱਥੋਂ ਤੱਕ ਲੈ ਕੇ ਆਏ ਨੇ, ਜਿਹੜੇ ਕਾਲਜਾਂ ਨੂੰ ਜਿਉਂਦਾ ਰੱਖਿਆ ਜਿਨ੍ਹਾਂ ਨੇ, ਉਹਨਾਂ ਨੂੰ ਕੱਢ ਕੇ ਤੁਸੀਂ ਨਵਿਆਂ ਨੂੰ ਰੱਖੋਗੇ, ਇਹ ਤਾਂ ਕੋਈ ਤਰੀਕਾ ਨਹੀਂ ਬਣਦਾ। ਇਹ ਤਾਂ ਉਹੀ ਹੈ ਵੀ ਇੱਕ ਟੋਆ ਪੱਟ ਲਿਆ, ਇੱਕ ਭਰਤਾ। ਯਾਨੀ ਇਹ ਸਰਕਾਰ ਦੀ ਗੇਮ ਹੈ ਇਹ। ਇਹ ਅਸੀਂ ਗੇਮ ਨਹੀਂ ਚੱਲਣ ਦੇਵਾਂਗੇ ਸਰਕਾਰ ਦੀ। ਯਾਨੀ ਸਾਡੀ ਮੰਗ ਇਹ ਹੈ ਕਿ ਨਵੀਂ ਭਰਤੀ ਵੀ ਕਰੋ ਕੰਪਲੀਟ, ਪਰ ਜਿੰਨੇ ਸਾਡੇ ਪੁਰਾਣੇ ਪ੍ਰੋਫੈਸਰ ਹੈਗੇ ਆ, ਇੱਕ ਵਿਸ਼ੇਸ਼ ਪਾਲਿਸੀ ਬਣਾ ਕੇ ਦੇਖੋ। ਕੁਝ ਪ੍ਰੋਫੈਸਰ ਉਹ ਹੈ ਸਾਡੇ ਜਿਹੜੇ ਐਲੀਜੀਬਲ ਹੋ ਗਏ ਪਹਿਲਾਂ ਤੋਂ, ਜਿਨ੍ਹਾਂ ਨੇ ਮਤਲਬ ਜੌਬ 'ਚ ਆ ਕੇ ਬਾਅਦ 'ਚ ਐਲੀਜੀਬਲ ਹੋ ਗਏ, ਉਹਨਾਂ ਨੂੰ ਰੈਗੂਲਰ ਕਰੇ ਸਰਕਾਰ ਫੌਰੀ ਤੌਰ ਤੇ। ਤੇ ਜਿਹੜੇ ਨਹੀਂ ਵੀ ਬਣਦੇ, ਜਿਹੜੇ ਪਰਿਵਾਰਕ ਰੁਝੇਵਿਆਂ ਦੇ ਕਰਕੇ ਜਿਹੜੇ ਓਵਰੇਜ ਹੋ ਗਏ, ਸਮੱਸਿਆਵਾਂ ਨੇ ਜਿਨ੍ਹਾਂ ਦੀਆਂ ਘਰੇਲੂ, ਨਾ ਹੋ ਸਕੇ ਐਲੀਜੀਬਲ, ਉਹਨਾਂ ਵਾਸਤੇ ਵਿਸ਼ੇਸ਼ ਪਾਲਿਸੀ ਬਣਾ ਕੇ ਇੱਕ ਕਲੌਜ਼ ਸਰਕਾਰ ਬਣਾਵੇ ਜਿਹਦੇ 'ਚ ਜਿਹੜਾ ਰੁਜ਼ਗਾਰ ਸੁਰੱਖਿਆ ਦੀ ਗਰੰਟੀ ਕਰੇ ਸਰਕਾਰ।
ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੁਰਾਣੇ ਪ੍ਰੋਫੈਸਰ ਹੀ ਰਹਿਣ ਇੱਥੇ?
ਬਿਲਕੁਲ, ਪੁਰਾਣੇ ਵੀ ਰਹਿਣ, ਨਵੇਂ ਵੀ ਆਉਣ, ਕਿਸੇ ਨੂੰ ਵੀ ਕਾਲਜ 'ਚੋਂ ਅਸੀਂ ਹਿੱਲਣ ਨਹੀਂ ਦੇਵਾਂਗੇ। ਅਸੀਂ ਯਾਨੀ ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ ਵੱਲੋਂ ਅਸੀਂ ਇਹਨਾਂ ਪ੍ਰੋਫੈਸਰਾਂ ਦੇ ਨਾਲ ਗੱਡ ਕੇ ਖੜੇ ਹਾਂ। ਹਾਂਜੀ।